ਅੰਮ੍ਰਿਤਸਰ ਗੁਰਦੁਆਰੇ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਸੇਵਾਦਾਰ ਸੇਵਾ ਕਰਦਾ ਹੋਇਆ ਕੜਾਹੇ ਦੇ ਵਿੱਚ ਜਾ ਡਿੱਗਿਆ ਹੈ, ਜਿਹਦੀ ਹਾਲਤ ਜਿਹੜੀ ਹੈ ਬਹੁਤ ਗੰਭੀਰ ਦੱਸੀ ਜਾ ਰਹੀ ਹੈ। ਤੇ ਸੇਵਾ ਜਿਹੜੀ ਹੈਗੀ ਆ ਉਹ ਦਿਨ ਰਾਤ ਕਰਦਾ ਸੀ, ਅੱਜ ਤੋਂ ਨਹੀਂ ਕਈ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਸੀ, ਪਰ ਅਚਾਨਕ ਜਿਹੜਾ ਇਹ ਪੈਰ ਤਿਲਕਣ ਦੇ ਕਾਰਨ ਇਹ ਸਿੰਘ ਜਿਹੜਾ ਹੈਗਾ ਇਹ ਕੜਾਹੇ ਦੇ ਵਿੱਚ ਜਾ ਡਿੱਗਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਕਦੇ ਵੀ ਝੂਠ ਨਹੀਂ ਬੋਲਦੀਆਂ। ਸੇਵਾ ਜਦੋਂ ਪੂਰੀ ਹੋ ਜਾਂਦੀ ਹੈ, ਜਦੋਂ ਪਰਮਾਤਮਾ ਨੂੰ ਕਿਸੇ ਦੀ ਲੋੜ ਹੁੰਦੀ ਹੈ ਤੇ ਉਹ ਆਪਣੇ ਘਰ ਦਰਬਾਰ ਵਿੱਚ ਬੁਲਾ ਲੈਂਦਾ ਹੈ, ਪਰ ਦਰਬਾਰ ਦੇ ਵਿੱਚ ਕਈ ਵਾਰੀ ਸਾਡੇ ਕੋਲੋਂ ਐਡੀਆਂ ਵੱਡੀਆਂ ਵੱਡੀਆਂ ਗਲਤੀਆਂ ਹੋ ਜਾਂਦੀਆਂ ਹੈ, ਜਿਹਦੇ ਕਾਰਨ ਕਿ ਪਰਮਾਤਮਾ ਸਜ਼ਾ ਵੀ ਦੇ ਦਿੰਦਾ ਹੈ। ਇਹ ਪਤਾ ਨਹੀਂ ਸਾਡੇ ਕਿਹੜੇ ਕਰਮਾਂ ਦਾ ਫਲ ਹੈ ਜਿਹੜਾ ਇਸ ਸਿੰਘ ਨੂੰ ਮਿਲਿਆ ਹੈ, ਪਰ ਸੇਵਾ ਜਿਹੜੀ ਹੈਗੀ ਉਹ ਦਿਨ ਰਾਤ ਕਰਦੇ ਸਨ ਤੇ ਸੇਵਾ ਕਰਦੇ ਕਰਦੇ ਅਚਾਨਕ ਪੈਰ ਫਿਸਲ ਜਾਂਦਾ ਹੈ ਤੇ ਉਹ ਪੈਰ ਫਿਸਲਣ ਦੇ ਕਾਰਨ ਕੜਾਹੇ ਦੇ ਵਿੱਚ ਜਾ ਡਿੱਗਦੇ ਨੇ ਜੀ। ਤੇ ਡਾਕਟਰ ਬੜੇ ਇਲਾਜ ਕਰਦੇ ਨੇ, ਜੱਦੋ ਜਹਿਦ ਕਰਦੇ ਨੇ ਤੇ ਜਿਹੜੇ ਇਲਾਜ ਚੱਲ ਰਿਹਾ ਹੈ ਤੇ ਅਚਾਨਕ ਪੈਰ ਡਿੱਗਣ ਕਾਰਨ ਉਸ ਦਾ ਸਰੀਰ ਜਿਹੜਾ ਬਿਲਕੁਲ ਝੁਲਸ ਚੁੱਕਿਆ ਹੈ ਤੇ ਬਚਣਾ ਨਾ ਬਚਣਾ ਇਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ, ਪਰ ਸੇਵਾ ਜਿਹੜੀ ਹੈਗੀ ਕਰਦੇ ਕਰਦੇ ਇਹ ਪੈਰ ਤਿਲਕਣ ਕਾਰਨ ਕੜਾਹੇ ਦੇ ਵਿੱਚ ਜਾ ਡਿੱਗਿਆ ਹੈ। ਤੇ ਇਹਨਾਂ ਦੇ ਲਈ ਸਾਰੇ ਆਪਾਂ ਰਲ ਮਿਲ ਕੇ ਅਰਦਾਸ ਬੇਨਤੀ ਕਰੀਏ ਕਿ ਉਹ ਠੀਕ ਹੋ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਵੱਧ ਚੜ੍ਹ ਕੇ ਸੇਵਾ ਤੇ ਭਾਵਨਾ ਕਰਦਾ ਰਹੇ, ਬਣਾ ਕੇ ਰੱਖੇ, ਪਰਮਾਤਮਾ ਉਹ 'ਤੇ ਮਿਹਰ ਭਰਿਆ ਹੱਥ ਰੱਖੇ। ਸੰਗਤ ਪ੍ਰਸ਼ਾਦਾ ਛਕਦੀ ਸੀ, ਜਦੋਂ ਲੰਗਰ ਪ੍ਰਸ਼ਾਦੇ, ਖੀਰ ਵਗੈਰਾ ਜੋ ਵੀ ਉਹ ਬਣਾਉਂਦਾ ਸੀ, ਉਹ ਸਾਰੀ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਭਾਈ ਸਾਹਿਬ ਦੇ ਲਈ ਇੱਕ ਵਾਰੀ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਕਿ ਉਹ ਬਿਲਕੁਲ ਠੀਕ ਸਵਸਥ ਹੋ ਜਾਵੇ, ਤਾਂ ਕਿ ਉਹ ਮੁੜ ਕੇ ਸੇਵਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਉਹ ਸਾਹਮਣੇ
ਕੋਈ ਨਹੀਂ,
ਨਹੀਂ ਆਤੀ।
ਬਲਵੀਰ ਸਿੰਘ। ਹਾਂਜੀ। ਇਹਦਾ ਖਰਚਾ ਨਾ ਮੁੰਡੇ ਦਾ ਆਪਣੇ ਪਾ ਲੈਣਾ ਉਧਰ। ਕਹਿ ਤਾਂ ਮੈਂ ਕਿਹਾ ਆਪਣੀ ਸ਼੍ਰੋਮਣੀ ਕਮੇਟੀ ਚ ਪਾ ਲਾਂਗੇ।
ਪ੍ਰਧਾਨ ਸਾਹਿਬ, ਇੱਕ ਕਰ ਲਈਏ ਬਾਈਟ ਉਹਦੇ ਲੈ।
ਹੈਂ? ਉੱਥੇ ਕਰਾਂਗੇ।
ਆ ਜਾਓ।
ਨਾਲੇ ਆਪਣੇ ਲਿਖ ਕਰ ਲਈ।
ਮੀਟਿੰਗ ਹਾਲ ਜਾਣਾ।
ਇੱਧਰ ਹੀ।
ਤੇਰੀ ਬੰਦ ਉਹ ਕੋਰ ਜਾਂ ਜੱਟਾਂ ਦੇ 8-5 ਵਜੇ ਤੱਕ ਚੱਲਦਾ।
ਘਰੋਂ ਗਰੀਬ ਆ ਵਿਚਾਰੇ।
ਉਹ ਸਾਰਾ ਕੰਮ ਹੋਊਗਾ A to Z, ਵੱਡੇ ਤੋਂ ਵੱਡਾ ਜਿੰਨਾ ਵੀ ਕੰਮ ਗੁਰੂ ਰਾਮਦਾਸ ਪਾਤਸ਼ਾਹ ਨੇ।